ਇਸ ਐਸਾ ਜੀ ਕੋ 7:05 ਦੇ 7:00 ਦੇ ਕਰੀਬ ਘਟਨਾ ਜੀ ਮੈਂ ਮਿਲਕ ਪਲਾਂਟ ਚ ਆਪਣੀ ਗੱਡੀ ਦਾ ਸੈਂਪਲ ਕਰਾ ਕੇ ਬਾਹਰੋਂ ਆ ਰਿਹਾ ਜੀ ਅਰ ਆਨ ਕੇ ਗੱਡੀ ਸਟਾਰਟ ਕੀਤੀ ਤੇ ਗੇਅਰ ਹੀ ਪਾਣ ਲੱਗਾ ਤੁਰ ਲੱਗੇ ਤੇ ਤਿੰਨ ਮੋੜ ਆਇਆ ਮੋਟਰਸਾਈਕਲ ਉਸ ਲੱਗੇਦਾ ਜੀ ਹੁਣ ਆਨ ਕੇ ਸਿੱਧੇ ਫਾਇਰ ਕਰਤੇ ਇੱਥੇ ਜੀ ਕਿੰਨੇ ਫਾਇਰ ਕਰਤੇ ਦੋ ਫਾਇਰ ਕੱਢੇ ਜੀ ਅੱਛਾ ਜੀ ਕੋਈ ਜਾਣੀ ਨੁਕਸਾਨ ਨਹੀਂ ਮਿੰਝਾਨੀ ਨੁਕਸਾਨ ਤੋਂ ਬਚਾਓ ਗਈ ਮੇਰੀ ਗੱਡੀ ਜੰਨ ਹੀ ਜੀ 30 ਨੰਬਰ ਦੀ BB35 AF5409 ਤੇ ਹਮਲਾਵਰ ਕਿੱਧਰੋਂ ਆਏ ਸੀ ਕਿਧਰਲੀ ਸਾਈਡ ਤੋਂ ਆਏ ਜੀ ਕਿਹ ਕਿਧਰੋਂ ਫਾਟਕ ਵਾਲੀ ਸਾਈਡ ਨੂੰ ਚੱਲ ਗਏ ਅੱਛਾ ਕਿਸ ਚੀਜ਼ ਦੇ ਉੱਤੇ ਆਈ ਸੀ ਉਹ ਮੋਟਰਸਾਈਕਲ ਤੇ ਆਈ ਜੀ ਕੋਈ ਪਛਾਣ ਹੋਈ ਕਿ ਨਹੀਂ ਨਹੀਂ ਕੋਈ ਸਜੀ ਪਛਾਣ ਨਹੀਂ ਤੇ ਪੁਲਿਸ ਨੂੰ ਦੱਲਾ ਦਿੱਤੀ ਕਿ ਉਹ ਮੱਕੇ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਮੰਗਿਆ ਸੀ ਜੀ ਹਾਜੀ ਕਿ ਗੱਡੀ ਕੁੜੀ ਨਾਲੇ ਸਮਾਰਟ ਫੋਨ ਸਾਡਾ ਵਾਪਸ ਆ ਜੀ ਹੋਰ ਕੁਝ ਨਹੀਂ ਕੀ ਨਾਮ ਤੁਹਾਡਾ ਹਰਪ੍ਰੀਤ ਸਿੰਘ ਜੀ ਗੱਲ ਕੁਝ ਨਹੀਂ ਭਾਈ ਹੁਣਾਂ ਇੱਥੇ ਗੱਡੀ ਸਟਾਰਟ ਕੀਤੀ ਸੀਗੀ ਘਰ ਨੂੰ ਜਾਂਦੇ ਪਏ ਸੀ ਤੇ ਮੈਂ ਮੇਰਾ ਸਾਮਾਨ ਦੁਕਾਨ ਦੇ ਅੰਦਰ ਹੈਗਾ ਮੈਂ ਉਹ ਲੈ ਕੇ ਇਹ ਵਾਲੀ ਗੱਡੀ ਲੈ ਕੇ ਜਾਣਾ ਹੈਗਾ ਤੇ ਮੈਂ ਹਜੇ ਇੱਥੇ ਪੁੱਜਿਆ ਤੇ ਉਹਨਾਂ ਨੇ ਫਾਇਰ ਕਰ ਦਿੱਤੇ ਕਿੰਨੇ ਫਾਇਰ ਹੋਏ ਦੋ ਫਾਇਰ ਸਰ ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਨਹੀਂ ਨਹੀਂ ਸਰ ਤੇ ਕੀ ਫਿਰ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਗੱਡੀ ਸਟਾਰਟ ਕੀਤੀ ਇਧਰ ਲਈ ਸੈਨੂ ਚਲੇ ਗਏ ਅੱਛਾ ਉਹ ਕੀ ਆਏ ਕਾਦੇ ਤੇ ਹੀ ਕਿਤੇ ਏ ਕਾਦੇ ਤੇ ਮੋਟਰਸਾਈਕਲ ਤੇ ਆਏ ਮੋਟਰਸਾਈਕਲ ਉਧਰ ਲੱਗੇ ਆ ਜੇ ਏ ਕਾਦੇ ਤੇ ਗਏ ਗੱਡੀ ਤੇ ਗੱਡੀ ਕਿਤੇ ਲੱਗਾ ਗੱਡੀ ਭਾਈ ਦੀ ਹਰਪ੍ਰੀਤ ਦੀ ਅੱਛਾ ਕੰਨ ਮੇ ਲੁੱਟਦੀ ਨਹੀਂ ਇਹ ਨਾਲੇ ਹਾਂਜੀ ਭਾਈ ਲੁੱਟ ਕਰਨ ਵਾਸਤੇ ਆਏ ਲੱਗਦਾ ਪਤਾ ਨਹੀਂ ਜੀ ਉਹਨਾਂ ਦਾ ਇਹ ਨਹੀਂ ਕਹਿ ਸਕਦੇ ਨੁਕਸਾਨ ਤਾਂ ਨਹੀਂ ਹੋਇਆ ਕੋਈ ਨਹੀਂ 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 ਸਰ ਕੋਈ ਨੁਕਸਾਨ ਨਹੀਂ ਕੀ ਮੰਗ ਕਰਦੇ ਮੰਗ ਸਰ ਇਹ ਵੀ ਹੈ ਕਿ ਸਾਡਾ ਕੇਸ ਹੱਲ ਕੀਤਾ ਜਾਏ ਕੋ ਉਹਨਾਂ ਫੜਿਆ ਜਾਵੇ ਜਲਦੀ ਜਲਦੀ ਤਾਂ ਕਰੀਬ ਕੋਈ 10 ਮਿੰਟ ਪਹਿਲਾਂ ਹੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਦਵਾਇਆ ਕੰਟਰੋਲ ਰੂਮ ਕਿ ਇੱਥੇ ਕੋਈ ਗੱਡੀ ਸਨੇਚ ਹੋਈ ਹੈ ਵੇਰਕਾ ਪਲਾਂਟ ਦੇ ਬਿਲਕੁਲ ਸਾਹਮਣੇ ਜੋ ਅਸੀਂ ਇਮੀਡੀਏਟਲੀ ਇੱਥੇ ਆਏ ਸਾਡੇ ਸੀਨੀਅਰ ਅਫਸਰ ਵੀ ਇੱਥੇ ਮੌਕੇ ਅੱਗੇ ਮੌਕਾ ਵੇਖਿਆ ਇੱਥੇ ਹਰਪ੍ਰੀਤ ਸਿੰਘ ਜਿਹੜੇ ਕਿ ਇੱਕ ਅੰਦਰ ਪ੍ਰਾਈਵੇਟ ਕੰਮ ਕਰਦੇ ਨੇ ਔਰ ਉਹ ਅੰਦਰੋਂ ਬਾਹਰ ਨਿਕਲੇ ਸੀ ਨਿਕਲ ਰਹੇ ਸੀਗੇ ਇਹੇ ਵੇਰ ਦਾ ਪਲਾਟ ਤੋਂ ਉਹਨਾਂ ਦੀ ਗੱਡੀ ਬਾਹਰ ਲੱਗੀ ਹੋਈ ਸੀ ਜੈਨ ਜਿਹਦਾ ਨੰਬਰ ਹੈਗਾ ਪੀਵੀ 35 ਏਫ 5409 ਸਿਲਵਰ ਕਲਰ ਦੀ ਗੱਡੀ ਸੀਗੀ ਔਰ ਇਹਨਾਂ ਦੇ ਦਸਨ ਮੁਤਾਬਕ ਹੈ ਕਿ ਜਦੋਂ ਉਹ ਗੱਡੀ ਦੇ ਵਿੱਚ ਸਟਾਰਟ ਕਰ ਰਹੇ ਸੀਗੇ ਗੱਡੀ ਤੇ ਕੁਝ ਤਿੰਨ ਨੌ ਨੌਜਵਾਨ ਆਏ ਨੇ ਔਰ ਉਹਨਾਂ ਨੌਜਵਾਨਾਂ ਨੇ ਹਵਾਈ ਫਾਇਰ ਕਰਕੇ ਔਰ ਇਹਨਾਂ ਤੋਂ ਗੱਡੀ ਖੋਲੀਏ ਉਸੋਂ ਅਸੀਂ ਇਮੀਡੀਏਟਲੀ ਮੌਕੇ ਤੇ ਆ ਗਏ ਆ ਉੱਥੇ ਜਿਹੜਾ ਗੱਡੀ ਦੀ ਫਾਇਰ ਹੋਈ ਸੀ ਇਹਨਾਂ ਦੇ ਦਸਨ ਮੁਲਾਬਕ ਦੋ ਦੋ ਫਾਇਰ ਹੋਏ ਨੇ ਔਰ ਅਸੀਂ ਇਹਨਾਂ ਦਾ ਜਿਹੜਾ ਬਾਈਕ ਤੇ ਆਏ ਸੀ ਉਹ ਬਾਈਕ ਅੱਥੀ ਹੈਗੀ ਹੈ ਅਸੀਂ ਉਰ ਤੋਂ ਵੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਔਰ ਬਾਈਕ ਦਾ ਬਾਈਕ ਦਾ ਜਿਹੜਾ ਨੰਬਰ ਆ ਉਹ ਡਿਸਟਾਰਟਡ ਜਿਹੜਾ ਨੰਬਰ ਆ ਉਹ ਬਹੁਤਾ ਕਲੀਅਰ ਨੰਬਰ ਨਹੀਂ ਲਿਖਿਆ ਹੋਇਆ ਜਿਹੜਾ ਜਿਹੜੀ ਗੱਡੀ ਖੋਈ ਗਈ ਹੈ ਉਹਦਾ ਨੰਬਰ ਮੈਂ ਫੇਰ ਦੁਬਾਰਾ ਬੋਲ ਰਿਹਾ ਪੀਬੀ 035 एएफ 5409 ਸਿਲਵਰ ਕਲਰ ਦੀ ਜਨ ਹੈਗੀ ਹੈ ਔਰ ਅਸੀਂ ਇਮੀਡੀਏਟਲੀ ਹੁਣੇ ਮੁਕੱਦਮਾ ਦਰਜ ਕਰਕੇ ਤਵਦੀਸ਼ ਸ਼ੁਰੂ ਕਰ ਦਿੱਤੀ ਹੈ ਸਾਰੇ ਕੰਟਰੋਲ ਦੇ ਥਰੂ ਸਾਰੇ ਪਾਸੇ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਔਰ ਸਾਰੇ ਗਰੁੱਪਸ ਦੇ ਵਿੱਚ ਜਿਹੜਾ ਪੁਲਿਸ ਦੇ ਗਰੁੱਪਸ ਹੈਗੇ ਸਾਰਿਆਂ ਦੇ ਵਿੱਚੇ ਮੁਕੱਦਮਾ ਜਿਹੜਾ ਨੰਬਰ ਹੈਗਾ ਗੱਡੀ ਦਾ ਉਹ ਪਾ ਦਿੱਤਾ ਗਿਆ ਅਸੀਂ ਬਹੁਤ ਜਲਦੀ ਇਹਨੂੰ ਟ੍ਰੇਸ ਕਰਕੇ ਤੇ ਦੋਸ਼ੀਆਂ ਨੂੰ ਜਿਹੜਾ ਘੜੀ ਤੋਂ ਘੜੀ ਸਜ਼ਾ ਦਿਵਾਓ ਸਰ ਕੋਈ ਜਾਨੀ ਨੁਕਸਾਨਤ ਨਹੀਂ ਹੋਇਆ ਜੀ ਕੋਈ ਨਹੀਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਲੱਕੀਲੀ ਔਰ ਬਾਕੀ ਹੁਣ ਆਗੇ ਹੈ ਅਸੀਂ ਦੇਖ ਲੈਣੇ ਚਾਹੀਦੇ ਠੀਕ ਹੈ